ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਬਲ ਪਹੁੰਚੇ ਹਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਨੌਸ਼ਹਿਰੇ ਪੰਨੂਆਂ ਤੋਂ ਥੋੜੀ ਦੂਰੀ ਆ ਪਿੰਡ ਚੰਬਲ ਦੀ। ਜਸਵੀਰ ਉਹਨਾਂ ਦੇ ਕੋਲ ਆਏ ਆ ਤੇ ਪ੍ਰਤਾਪ ਸਿੰਘ ਕੈਰੋਂ ਆਪਣੇ ਨਾਲ ਹੋਊਗਾ ਇਸ ਵੀਡੀਓ ਦੇ ਵਿੱਚ ਤੇ ਡਾਕਟਰ ਸਾਹਿਬ ਹੋਣੀ ਹੈਗੇ ਆਪਣੇ ਕੋਲ। ਪਸ਼ੂ ਵਪਾਰ ਦਾ ਕਿੱਤਾ, ਜਿਹੜੇ ਵੀਰ ਸੱਜਣ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਤਕਰੀਬਨ ਕੋਈ ਛੇ ਸੱਤ ਕੁ ਨਗ ਤੁਹਾਨੂੰ ਦਿਖਾਉਣੇ ਆ। ਜ਼ਿਆਦਾਤਰ ਵਹਿੜਾਂ ਹੋਣਗੀਆਂ, ਕ੍ਰਾਸ ਬਰੀਡ ਆ ਸਾਰੀਆਂ, ਬਿਲਕੁਲ ਗਰਮੀ ਦੀ ਜਿੰਦ ਜਾਨ ਤੋਹਫੇ ਸ਼ੈਆਂ ਨੇ। ਬਾਕੀ ਹਵਾਨੇ ਚੱਡੇ ਦੀਆਂ ਪੂਰੀਆਂ ਖਬਰਦਾਰ, ਬੌਲੇ ਦੇ ਵਿੱਚ ਜ਼ਿਆਦਾਤਰ ਪਸ਼ੂ ਚੱਲਣ ਡਏ ਆ। ਇੱਕ ਬੂਰੀ ਮੱਝ ਦਿਖਾ ਦਾਂਗੇ ਤੁਹਾਨੂੰ ਟੇਢੇ ਕੱਟ ਦੇ ਵਿੱਚ, ਤੋਕੜ ਮੱਝ ਆ, ਅੱਗੇ ਬਣੀ ਸੌਰੀ ਆ, ਕਿੰਨੇ ਦਿਨਾਂ ਦੀ ਆ ਉਹ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਗਏ ਤੇ ਪਤਾ ਤੁਹਾਨੂੰ ਲੱਗ ਜਾਊਗਾ। ਸਸਤਾ ਰੇਟ ਹੋਊਗਾ, ਬੜੇ ਵਾਜਬ ਜਾਇਜ਼ ਰੇਟ ਦੇ ਵਿੱਚ ਆ। ਕਿਸੇ ਭਰਾ ਨੇ ਗਾਂ ਬੱਚੇ ਲੈਣ ਦੀ ਸੋਚਿਆ ਵੀ ਗਾਂ ਨੀਲੀ ਰਾਵੀ ਤੋਂ ਆਪਾਂ ਬੱਚੇ ਲੈ ਲਾਂਗੇ, ਠੀਕ ਹੈ ਜੀ। ਤੇ ਪੰਜ ਤੋਂ ਛੇ, ਪੰਜ ਛੇ ਕਿਲੋ ਦਰਮਿਆਨ ਦੁੱਧ ਇਹਦੇ ਥੱਲੇ ਹਾਜ਼ਰ ਹੋਊਗਾ। ਤੇ ਬਾਕੀ ਵਹਿੜਾ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਝਾਤ ਤੁਹਾਡੀ ਪਵਾ ਦਈਏ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਨਾਲ ਬੱਚੇ ਆ, ਨਾੜੂਏ ਨਾਲ ਆ ਬੱਚਿਆਂ ਦੇ, ਠੀਕ ਹੈ ਜੀ।
ਨਾੜੂ ਤੇ ਬੋਲੇ ਤੇ ਬੋਲੇ ਤੇ ਬੋਲੇ
ਤੇ Sahiwal cross, Jersey cross, Jersey breed ਦੇ ਵਿੱਚ ਵਹਿੜਾਂ ਅੱਜ ਆਪਾਂ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਬੌਲੇ ਦੇ ਉੱਤੇ ਹੀ ਆ ਸਾਰੀਆਂ ਵਹਿੜਾਂ, ਤਕਰੀਬਨ ਬੌਲੇ ਦੇ ਉੱਤੇ ਹੀ ਆ। ਸੋ ਤਰੀਕ ਅੱਜ ਸਤਾਈ ਮਈ ਨੂੰ, ਸੌਰੀ ਅਠਾਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ ਗਿਆਰਾਂ, ਸਾਢੇ ਕੁ ਗਿਆਰਾਂ ਵਜੇ ਦਾ ਸਮਾਂ ਹੈ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆਪਣੀ ਹੁੰਦੀ ਹੈ ਹੱਥ ਜੋੜ ਕੇ, ਵਪਾਰ ਲਾਈਨ ਦਾ ਕੰਮ ਆ, ਅੱਗੋਂ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਆ ਤੇ ਇਸੇ ਤਰ੍ਹਾਂ ਹੀ ਜਾਂਦੇ ਆ। ਆਪਣੀ ਤਸੱਲੀ ਆ, ਜਿਹੜਾ ਪਸ਼ੂ ਤੁਸੀਂ ਖਾਸ ਤੌਰ ਤੇ ਚੁਣਦੇ ਜੇ, ਸਿਲੈਕਟ ਕਰਦੇ ਜੇ, ਉਹਦੀ ਤਸੱਲੀ ਇੱਥੇ ਆਣ ਕੇ ਜ਼ਰੂਰ ਕਰ ਲਿਆ ਕਰੋ।
ਆਵੇ ਡਿੱਗੀ ਕਰ
ਆਨਲਾਈਨ ਕੋਈ ਭਰਾ ਮੰਗਾ ਰਿਹਾ ਤੇ ਬੇਸ਼ੱਕ ਵੀਡੀਓ ਕਾਲ ਤੇ ਤਸੱਲੀ ਕਰਾ ਲਿਆ ਕਰੋ, ਠੀਕ ਆ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ।
ਇੱਧਰ ਆ ਜਾ।
ਸੋ ਵਹਿੜਾਂ ਚੰਗੀਆਂ ਨੇ, ਸਾਫ਼ ਸੁਥਰੀਆਂ ਨੇ, ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਸਭ ਤੋਂ ਪਹਿਲਾਂ ਜੱਸ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਸਾਰੇ ਮੇਰੇ ਵੀਰਾਂ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੱਸ, ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ।
ਪ੍ਰਤਾਪ ਸਿੰਘ ਕੀ ਹਾਲ ਚਾਲੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਰਾਜ ਸੰਧੂ ਡੇਅਰੀ ਫਾਰਮ ਵੱਲੋਂ ਵੀ ਸਤਿ ਸ੍ਰੀ ਅਕਾਲ।
ਹਾਂ
ਤੇ ਤਗੜੇ ਹੋਏ ਸ਼ੇਅਰ ਤੇ ਕਮੈਂਟ ਦਾ ਚੇਤਾ ਨਾ ਭੁੱਲਿਆ ਕਰੋ।
ਆ
ਇੰਨੀ ਕੁ ਬੇਨਤੀ, ਥੋੜਾ ਜਿਹਾ ਅਸੀਂ ਨਾ ਭਰਾਓ ਲੇਟ ਹੋ ਗਿਆ ਤੇ ਮਾਲ ਇਸ ਤਰ੍ਹਾਂ ਹੀ ਵਿਕਦਾ ਗਿਆ, ਆਉਂਦਾ ਗਿਆ, ਵਿਕਦਾ ਗਿਆ ਤੇ ਫਿਰ ਮੌਕਾ ਹੀ ਨਹੀਂ ਮਿਲਿਆ ਭਰਾਵਾਂ ਦੇ ਸਾਹਮਣੇ ਗੱਲਾਂ ਬਾਤਾਂ ਕਰਨ
ਹਾਂ ਹਾਂ ਉਹ ਮੈਨੂੰ ਲੱਗਾ ਇਹ ਪਤਾ ਆਉਂਦੇ ਵੀ ਦੂਜਾ ਗਿਆ ਸੀਗਾ ਪ੍ਰਤਾਪ ਕੁੱਲੂ, ਕੁੱਲੂ ਮਨਾਲੀ ਗਏ, ਕੁੱਲੂ ਮਨਾਲੀ ਗਏ ਸੀਗੇ।
ਹਾਂਜੀ, ਆ ਕੁੱਲੂ ਮਨਾਲੀ ਗਿਆ ਸੀ, ਘੁੰਮਣ ਗਿਆ।
ਦਾ। ਕੁੱਲੂ ਮਨਾਲੀ ਨਹੀਂ, ਥੋੜਾ ਜਿਹਾ ਪ੍ਰੋਗਰਾਮ ਸੀ, ਰਿਸ਼ਤਾ ਜਿਹਾ ਕਰਾਇਆ, ਮੈਂ ਉੱਧਰ ਰੁਝਾ ਰਿਹਾ, ਦੋ ਚਾਰ ਦਿਨ
ਅੱਛਾ ਅੱਛਾ, ਨਾਲ ਦੀ ਨਾਲ ਉਹ ਵੀ ਕੰਮ ਹੈਗਾ।
ਹਾਂ।
ਉੱਧਰ ਰੁੱਝ ਗਿਆ, ਫਿਰ ਤਦ ਕਰਕੇ ਗਿੱਲ ਸਾਹਿਬ ਘੱਟ ਮਾਲ ਲਿਆਉਂਦੇ ਲੁੰਦੇ ਰਹੇ।
ਹਾਂ, ਮਤਲਬ ਕਿ ਕਿੰਨੇ ਰਿਸ਼ਤੇ ਰੁਸ਼ਤੇ ਮਤਲਬ ਕਿ ਕਰਾਉਣੇ ਹੋਣ ਜਾਂ ਆਪਦੀ ਚਲੋ ਬੱਚਿਆਂ ਦੇ, ਉਹ ਗੱਲਬਾਤ ਕਰ ਸਕਦਾ ਹੈਗੇ ਆ ਹੱਥ ਵਿੱਚ,
ਤਦ ਕਰਕੇ ਕਿਸ ਤਰ੍ਹਾਂ ਨਹੀਂ
ਹਾਂਜੀ ਹਾਂਜੀ, ਕਰ ਸਕਦੇ ਕਰ।
ਹੱਥ ਵਿੱਚ
ਨਹੀਂ ਆਪਾਂ ਪਾਲਤੂ ਨਹੀਂ ਕਰਾਉਂਦੇ, ਉਹਦੇ ਪ੍ਰੇਮ ਦਾ ਕਰਕੇ, ਪਕੌੜਿਆਂ ਚਕੌੜਿਆਂ ਦਾ ਕਰਕੇ, ਪੈਸਾ ਵਾਲਾ ਕੰਮ ਨਹੀਂ ਹੈਗਾ ਆਪਣੇ ਕੋਲ ਕੋਈ।
ਨਹੀਂ। ਵੈਸੇ ਭਲੇ ਵੀ ਦੋ ਪਰਿਵਾਰਾਂ ਨੇ
ਭਲਾ
ਹਾਂ, ਉਹ ਤਰ੍ਹਾਂ ਪ੍ਰੇਮ ਪਿਆਰ ਨਾਲ ਹੀ ਆ।
ਮੱਥਾ ਜੋੜਨਾ ਆ। ਠੀਕ ਆ
ਨਹੀਂ ਸੰਧੂ ਸਾਹਿਬ, ਨੰਬਰ ਦਵਾਂਗੇ ਇਹਦਾ ਵੀ
ਮੁੱਦਾ ਨਹੀਂ ਲੈ ਉਹ ਨਹੀਂ ਨਹੀਂ ਭਰਾ,
ਨਾ।
ਤੇ ਜੇ ਕਰ ਕਰਾਊਗਾ
ਨਹੀਂ
ਨਹੀਂ
ਕਰਾਊ ਐਡੀ ਗੱਲ।
ਨਹੀਂ ਤੇ ਤਗੜੇ
ਬੜਾ ਭਲਾ ਉਹ ਵੀ ਚੰਗਾ ਕਿ।
ਹਾਂ ਭਲਾ
ਹੋ ਗਏ ਭਰਾਵੋ, ਸ਼ੇਅਰ ਕਰਿਆ ਕਰੋ, ਤਗੜੇ ਹੋ ਗਏ, ਸ਼ੇਅਰ ਤੇ ਕਮੈਂਟ ਤੋਂ ਨਾ ਭੁੱਲਿਆ ਕਰੋ।
ਹਾਂ ਹਾਂ ਹਾਂ
ਇੰਨੀ ਕੁ ਬੇਨਤੀ ਜ਼ਰੂਰ ਆ।
ਹਾਂ
ਹੁਣ ਕਈਆਂ ਦੇ ਕੰਮ ਬੰਦ ਕੀਤਾ ਬੈਣ, ਮੈਂ ਜੰਬਲੀ ਆਣ ਕੇ ਵੇਖੋ ਇੱਕ ਵਾਰੀ ਮੇਲਾ ਲੱਗਾ, ਫੇਰ ਗੱਲ ਪਤਾ ਲੱਗਦਾ, ਗੱਲਾਂ ਦੇ ਕੜਾਹ ਨਹੀਂ ਬਣਾਉਣੇ।
ਹਾਂ, ਚੰਬਲੀ ਬਿਲਕੁਲ ਬਿਲਕੁਲ
ਹੁੰਦੇ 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 ਸੰਧੂ।
ਪੱਕੇ ਦਸ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਆ ਲੈ ਵੀ, ਲਓ ਵੀ ਇੱਕ ਸ਼ੁਰੂਆਤ ਆਪਾਂ ਕਰਾਂਗੇ, ਗੱਲਾਂ ਨਾਲ ਦੀ ਨਾਲ ਹੀ ਚੱਲਣਗੀਆਂ, ਬਾਕੀ ਡਿਟੇਲਾਂ ਵੀ ਤੁਹਾਨੂੰ ਦੇਵਾਂਗੇ ਆਪਾਂ। ਪਹਿਲੇ ਨੰਬਰ ਤੇ ਜੱਸ ਵਹਿੜ ਆਪਣੇ ਕੋਲ ਖੜੀ ਆ, ਕੀ ਵੇਰਵਾ ਜੀ?
ਇਹ ਦੂਜਾ ਸੂਆ ਅੱਜ ਹੀ ਸੂਈ ਆ ਸੰਧੂ ਸਾਹਿਬ, ਜੇਰ ਵੀ ਆ ਬਾਲਟੇ 'ਚ ਪਈ ਆ।
ਠੀਕ ਆ ਵੀਰੇ, ਠੀਕ ਆ ਜੀ।
ਆ ਇੱਧਰ ਵਿਖਾਓ ਮਾੜੇ।
ਲਓ ਵੀ ਜੇਰ ਜੂਰ ਆ ਪ੍ਰੋਪਰ ਪਾਤੀ ਆ, ਠੀਕ ਆ ਜੀ। ਆ ਬਾਟੇ ਦੇ ਵਿੱਚ ਜੇਰ ਪਈ ਆ, ਪੂਰੀ ਖੁੱਲੀ ਜੇਰ ਪਾਈ ਆ।
ਆ ਪੂਰੀ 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 ਮਗਰ ਵੱਛੀ ਗਿਰਦੀ, ਦੂਜਾ ਸੂਆ।
ਤੇ ਇਹ ਜੱਸ ਸੂਆ ਕਿੰਨਵਾਂ ਵਹਿੜ? ਦੂਜਾ ਸੂਆ। ਗਿਰ ਆ ਗਈ ਮਗਰ।
ਹਾਂ ਗਿਰਦੀ ਵੇ, ਹਾਂ ਗਿਰਦੀ ਵੇ।
ਲਓ ਵੀ ਗਿਰ ਦੀ ਵੱਛੀ ਆ ਗਈ ਜੇ, ਤਕਰੀਬਨ ਅੱਜ ਹੀ ਜਿਹੜੀ ਕਰਮਾਂ ਵਾਲੀ ਮਾਰਨਿੰਗ ਸੂਈ ਆ, ਜੇਰ ਜੂਰ ਡਨ ਆ, ਪ੍ਰੋਪਰ ਪਾ ਦਿੱਤੀ ਆ।
ਅੱਛਾ ਆ ਹਾਂ ਜਿਹੜਾ ਵੀਰ ਤੋਂ ਲਈ ਹੈ ਨਾ
ਤੇ ਬਾਕੀ ਥਣ ਥੱਪਾ ਬਹੁਤ ਡਬਲ ਕਰਮਾਂ ਵਾਲੀ ਨੂੰ ਲੱਗਾ।
ਅੱਗੇ ਵੀ ਖੇਤੀ
ਪਹਿਲੇ ਸੂਏ ਦੀ ਇਹਦੀ ਵੱਛੀ ਗਿਰਦੀ ਆ ਸੰਧੂ ਸਾਹਿਬ, ਬਹੁਤ ਸੋਹਣੀ ਉਹਨਾਂ ਤੋਂ।
ਓਕੇ, ਅੱਛਾ,
ਤੇ ਟੀਕੇ ਫੇਰ ਗਿਰਦੇ ਨੇ, ਫੇਰ ਵੱਛੀ ਦੇ ਦਿੱਤੀ ਕਰਮ ਵਾਲੀ ਨੂੰ।
ਹਾਂ
ਪਹਿਲੇ ਸੂਏ ਬਾਈ ਕਿਲੋ ਦੁੱਧ ਦਿੱਤਾ ਪਹਿਲਨ ਨੇ, ਪਹਿਲਨ ਤੇ ਪੰਜ ਛੇ ਕਿਲੋ ਕੱਢੀ ਜੋ ਆ।
ਪਹਿਲਣ ਨੇ। ਲਓ ਵੀ ਕਰੋ ਚੈੱਕ। ਲਓ ਵੀ ਠੀਕ ਹੈ ਜੀ।
ਹਾਂਜੀ
ਸੋ ਬਾਹਰ ਭਰਾ ਮੇਰਾ ਚੈੱਕ ਕਰੋ, ਹੈਵੀ ਬਾਡੀ weight ਆ। ਚਲੋ ਸੂਸਵਾ ਦੇ ਵਿੱਚ ਪਸ਼ੂ ਆ ਹੀ ਜਾਂਦਾ, ਜਿੰਨਾ ਮਰਜ਼ੀ ਰਾਜੀ ਆ, ਵੱਡੀ ਕੱਦ ਕਾਠੀ ਆ।
ਹਾਂ ਹਾਂ
ਬਾਕੀ ਤੁਸੀਂ ਢਾਂਚਾ ਵੈੜ ਦਾ ਚੈੱਕ ਕਰੋ ਤੇ ਥੱਬਿਆਂ ਦਾ ਮੇਲ ਆ ਥੱਲੇ।
ਅਜੇ ਸੰਧੂ ਸਾਹਿਬ ਚਵਾਈ ਇੱਕ ਹੋਈ ਸਮਝੋ, ਤੇ ਮੰਨ ਲਾ ਛੇ ਕਿਲੋ ਕੱਢਿਆ ਤੇ ਬੱਚੇ ਨੂੰ ਪਿਆਇਆ।
ਆ ਹਾਂ, ਚਵਾਈ ਚੁਈ ਫਿਰ ਮੈਂ ਪੂਰੀ ਸਿਰੇ ਸਾਟੀ ਆ।
ਧਾਰਾਂ ਮਾਰ ਕੇ ਵਿਖਾਵਾਂਗੇ ਤੇ
ਠੀਕ ਆ। ਹਾਂ ਹੂੰ ਲੈ, ਸੋ ਜਿਹੜੇ ਪਾਸੇ ਮਰਜ਼ੀ ਬੈਠ ਕੇ ਚਵਾਈ ਕਰ ਲੇ ਕੋਈ।
ਜਿੱਦਾਂ ਮਰਜ਼ੀ ਆ, ਜਿੱਦਾਂ ਮਰਜ਼ੀ ਤੇ
ਲੈ ਪ੍ਰਤਾਪ ਮੋੜ ਲਾ ਬਾਈ। ਬਹੁਤ ਖੂਬਸੂਰਤ ਦੋਸਤੋ, ਮੁੱਠੀ ਮੁੱਠੀ ਥਣ ਆ ਤੇ ਥਣ ਵੀ ਕਰਮ ਵਾਲੀ ਨੂੰ ਦੋਹਰਾ ਹੀ ਲੱਗਾ, ਠੀਕ ਆ ਜੀ।
ਨਹੀਂ
ਰੁਕ ਰੁਕ ਦਾ ਥਣ ਆ, ਬੇਨ ਫੂਨਸ ਕਾਫੀ ਆ ਚੱਡੇ ਤੇ।
ਨਾੜਾਂ ਵੇਖੋ ਜਿੱਦਾਂ ਬਿਜਲੀ ਘਰ ਬਣਿਆ ਹੁੰਦਾ,
ਹਾਂ ਉਹਦੀ ਗੱਲ ਹੁਣ ਵੀ ਚੱਡਾ ਲੈ ਕੇ ਤੁਰਿਆ ਨਹੀਂ ਜਾਂਦਾ ਹੈ।
ਤੁਰਿਆ ਨਹੀਂ ਜਾਂਦਾ। ਇੱਧਰ ਇੱਧਰ।
ਹਾਂ ਨਹੀਂ ਚਿਹਰਾ ਚੂਰਾ ਚੰਗਾ। ਸੋ ਪਲੂਣ ਪਹਿਲੇ ਸੂਬੇ ਕੋਈ ਬਾਈ ਲੀਟਰ ਦੁੱਧ ਚਵਾ ਗਈ ਆ।
ਹਾਂਜੀ ਐ ਕਿ ਪੱਚੀ ਛੱਬੀ ਦੀ ਸੰਧੂ ਸਾਹਿਬ, ਪੱਚੀ ਛੱਬੀ ਕਿਲੋ ਆ ਕੇ ਆਰਾਮ ਨਾਲ ਭਰੂਗੀ।
ਸੋ ਪੰਡਾ ਹੀ ਪਾਈ ਫਿਰਦੀ ਆ ਕਰਮ ਵਾਲੀ, ਚਲੋ ਬੌਲਾ ਇਹਦੇ ਥੱਲੇ ਆਉਣਾ। ਹਾਂ ਚਲੋ ਬਾਕੀ ਵਾਧੇ ਵਾਲਾ ਮਗਰ ਵੱਛੀ ਆ ਨਾ।
ਹਾਂਜੀ ਵਾਧੇ ਵਾਲੇ ਵਾਧੇ ਵਾਲੇ
ਹਾਂ ਲੈ ਵੀ ਜੱਸ ਇਸੇ ਤਰ੍ਹਾਂ ਹੀ ਮਾਰੀਆਂ, ਦੋ ਦੋ ਧਾਰਾਂ ਮਾਰਨੀਆਂ ਮਾਰਦੇ ਆ ਫਿਰ ਬਈ।
ਮਾਰਤੇ। ਵਾਹਿਗੁਰੂ।
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਪੂਰੀ ਚਵਾਈ ਆਪਾਂ ਨਹੀਂ ਦਿਖਾ ਸਕਦੇ, ਦੋ ਦੋ ਚਾਰ ਚਾਰ ਧਾਰਾਂ ਹੀ ਆਪਾਂ ਭੈਣ ਭਰਾਵਾਂ ਨੂੰ ਦਿਖਾਉਣੀਆਂ ਵੀ ਜਿਹੜਾ ਥਣ ਪਾਸ ਬਿਲਕੁਲ ਤੁਸੀਂ ਵੇਖ ਸਕੋ, ਭੂਰ ਛੱਟੇ ਤੋਂ ਰਹਿਤ ਨੇ।
ਹੂੰ
ਆਹ ਮਗਰਲੇ ਥਣਾਂ ਦੀ ਚੋਣ ਕਰੋ ਚੈੱਕ। ਲੈ ਵੀ ਵੀ ਗਰਲ ਗਰਲੀ ਆ ਪੂਰੀ ਕੇ, ਬਹੁਤ ਪਿਆਰੀ ਆ।
ਇਹਦੇ ਸੰਧੂ ਸਾਹਿਬ ਗਰਲ ਗਰਲ ਹੀ ਆਊਗੀ। ਹਾਂ
ਸੋ ਚਵਾਈ ਬਹੁਤ ਬੈਸਟ ਲੱਗੀ ਆ ਬੈੜ ਨੂੰ, ਠੀਕ ਆ ਜੀ।
ਹਾਂ ਵੇਖੋ ਇਹ ਇਹ ਕਹਿੰਦਾ ਹੁੰਦਾ ਨਾ ਸੰਧੂ ਸਾਹਿਬ, ਐਨ ਜਿੱਦਾਂ ਨਾ ਨਕਸ਼ਾ ਬਣਿਆ ਹੁੰਦਾ ਇੱਧਰ ਦੇਖੋ ਹੈਂ।
ਤੇ ਆ ਨਕਸ਼ਾ ਹੀ ਹੈ।
ਇਹ ਬਿਜਲੀ ਘਰ ਹੀ ਬਣ ਗਿਆ ਕਿ
ਹਾਂ ਤਾਰਾਂ ਦਾ
ਹਾਂ ਬਿਲਕੁਲ ਬਿਲਕੁਲ।
ਇਹ ਪੱਟੀ ਵਾਲਾ ਬਿਜਲੀ ਘਰ ਹੀ ਬਣਿਆ ਕਿ ਦੂਜਾ?
ਨਹੀਂ, ਥਰਮਨ ਪਲਾਟ ਆ ਬਠਿੰਡੇ ਵਾਲਾ।
ਪੱਟੀ ਵਾਲਾ, ਪੱਟੀ ਵਾਲਾ ਜਿਹੜਾ ਲਾਗੇ ਸਾਨੂੰ ਉਹ ਆਖਣਾ ਹੀ ਤੇ
ਲੈ ਵੀ ਜੱਸ ਮੁੱਲ ਦੱਸ ਇਹਦਾ।
ਮੁੱਲ ਤੇ ਸੰਧੂ ਸਾਹਿਬ ਮੈਂ ਪਚਾਸੀ ਕਰ ਲਗੇ, ਅੱਸੀ ਚ ਮਾਨਤਾਨ ਕਰ ਦਾਂਗੇ, ਦੋ ਛੱਡ ਦਾਂਗੇ ਅੱਸੀ ਚ,
ਆ
ਕੋਈ ਅੱਸੀ ਉਸੀ ਨਹੀਂ ਗਾ, ਪਝੱਤਰ ਹਜ਼ਾਰ ਦੇ ਵਿੱਚ ਹੀ ਪਹੁੰਚ। ਲੋਕਾਂ ਇੱਕ ਦਾ ਇੱਕ ਪੰਜ ਲੱਖ, ਕੋਈ ਲੱਖ ਲੁੱਖ ਵਾਲਾ ਕੰਮ ਨਹੀਂ ਗਾ।
ਆ ਕਿੰਨਾ ਕਰ ਦਈਏ?
ਮਾਨ ਤਾਨ ਹੋਰ ਕਰਾਂਗੇ, ਪਝੱਤਰ ਦੇ ਵਿੱਚੋਂ ਵੀ ਪਿਆਰ ਨਾ ਕਰਾਂਗੇ।
ਹਜ਼ਾਰ ਛੱਡ ਦਾਂਗੇ ਹੋਰ।
ਹਾਂ,
ਯਾਰ
ਆ ਚਲੋ ਜੀ,
ਪੰਦਰਾਂ ਹੋਈ ਛੱਡ ਦਾਂਗੇ।
ਸਾਢੇ ਤਿਹੱਤਰ ਦੀ ਪਹੁੰਚ।
ਹਾਂਜੀ, ਤੇ ਬਾਕੀ ਸੰਧੂ ਸਾਹਿਬ ਚਲੋ ਆਸੇ ਦੀਆਂ ਗਲਾਸ ਇਹਨਾਂ ਦੀਆਂ ਦੁੱਧ ਨਾਲ ਬਾਈ ਕਿਲੋ ਚ ਹੋਇਆ ਪਿਛਲੀ ਵਾਰ।
ਸਾਢੇ ਤਿਹੱਤਰ ਦੀ ਪਹੁੰਚ।
ਹਾਂ, ਨਹੀਂ ਦੁੱਧ ਵਾਲੀ ਆ ਵੈੜ,
ਬੜੀ ਭੈਣ ਦੁੱਧ ਵਾਲੀ ਕਹਿਣ ਦੀਆਂ ਗੱਲਾਂ।
ਹਾਂ ਹਾਂ,
ਦੁੱਧ ਹੀ ਚਵਾਊਗੀ ਕਰਮਾਂ ਵਾਲੀ।
ਹਾਂ,
ਬਿਲਕੁਲ।
ਨਾਲੇ ਗਰਮੀ 'ਚ ਪ੍ਰਵਾਹ ਸੰਧੂ ਸਾਹਿਬ ਵੇਖ ਲਓ, ਸੂਕ ਨੇ ਤੇ ਠੱਪ ਠੱਪ ਵੇਖ ਲਓ ਪੱਠੇ ਕਿੱਦਾਂ ਵੜ ਵੜ ਖਾਂਦੇ ਆ।
ਨਹੀਂ ਨਹੀਂ, ਇਹਨੂੰ ਪਰਵਾਹ ਹੀ ਨਹੀਂ ਕਰਮਾਂ ਵਾਲੀ ਨੂੰ।
ਕਰਮਾਂ ਵਾਲੀ ਪ੍ਰਵਾਹ ਵੇਖਦੀ ਵੇਖਦੀ ਅੱਸੀ ਦੀ ਵੀ ਆ, ਵੇਖਦੀ ਅੱਸੀ ਦੀ।
ਹੁਣ ਵੀ ਵੇਖੋ ਕੋਈ ਚਾਲੀ ਬਿਆਲੀ ਡਿਗਰੀ, ਹੁਣ ਵੀ ਚਾਲੀ ਡਿਗਰੀ ਟੈਂਪਰੇਚਰ ਆ।
ਚਲੋ ਆਪਾਂ ਨੂੰ ਜਲ ਪਾਣੀ ਮਿਲਦਾ ਤੇ ਆਪਾਂ ਦੇ
ਹਾਂ,
ਬਸ ਭਾਅ ਸੂਤ ਕਰਨਾ।
ਦੇਣੀ ਇੰਨੇ ਦੀ। ਹਾਂਜੀ ਹਾਂਜੀ ਹਾਂਜੀ
ਨਹੀਂ ਨਹੀਂ, ਬੜਾ ਮਿੱਠਾ ਜਿਹਾ ਰੇਟ ਆ, ਸਾਢੇ ਤਿਹੱਤਰ ਹਜ਼ਾਰ ਦੀ ਪਹੁੰਚ ਹੋ ਜਾਊਗੀ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਆਪਾਂ ਇੱਧਰ ਵਿਖਾ ਦਿੰਦੇ ਆ ਵੀ ਕ੍ਰਾਸ ਬਰੀਡ ਆ, ਤੋਹਫਾ ਕਰੋ ਚੈੱਕ ਮੇਰਾ ਵੀਰ।
ਹਾਂਜੀ,
ਬਾਕੀ ਹਾਈਟ ਬਹੁਤ ਦੋ ਵਹਿੜਾਂ ਦੇ ਵੱਡੇ ਆ, ਵਹਿੜਾਂ ਵੈਸੇ ਵੱਡੀਆਂ, ਇਹਦੇ ਕੋਈ ਛੋਟੀਆਂ ਨਹੀਂ ਹੈਗੀਆਂ।
ਪੂਰੇ ਪੂਰੇ ਪੂਰੇ। ਵੱਛੀ ਮਗਰ ਜੋ ਇਧਰ ਵੇਖੋ, ਅੱਜ ਇਹਨੂੰ ਤੀਜਾ ਦਿਨ ਜੋ ਸੂਈ ਨੂੰ, ਨਾੜੂ ਇਹ ਨਾ ਲਾਗੇ ਬੱਧੀ ਤੇ ਚੜ ਚੜ ਖਾ ਗਈ।
ਇਹਦੇ ਮਗਰ ਵੱਛੀ ਆ। ਆ
ਇਹ ਤੀਜਾ ਦਿਨ ਜੋ ਸੂਈ ਨੂੰ, ਇਹਦੇ ਥੱਲੇ ਪੂਰੇ ਐਟਮ ਚੌਦਾਂ ਹੋ
ਵੱਛੀ ਵੀ ਪੂਰੀ ਜਗਦੀ ਆ।
ਬਾਕੀ ਸੰਧੂ ਸਾਹਿਬ ਇੱਕ ਹੋਰ ਗੱਲ ਦੱਸਾਂਗੇ, ਇਹ ਨਹੀਂ ਲੋਕਾਂ ਵਰਗੂ
ਜੇ
ਹੂੰ
ਆਖਣਾ ਵੀ ਕਿਉਂ ਥਣਾ ਜੀ ਤੋੜ ਕੇ ਧਾਰਾ ਮਰਾਤੀਆਂ ਤੇ ਮੁੜ ਕੇ ਵਾਪਸ ਆਊ। ਇਹੋ ਜਿਹਾ ਕੰਮ ਆਪਣੇ ਕੋਲ ਨਹੀਂ ਹੈਗਾ।
ਵਾਹ।
ਇਹਦੇ ਥਾਣੇ ਇੱਕ ਤਿਲ ਜੋ ਅੱਧਾ ਥਾਣੇ ਆ,
ਅਗਲਾ, ਹਾਂ
ਅੱਧਾ।
ਇਹ ਅਸੀਂ ਤਿਲ ਕਰਕੇ ਹੀ ਦੇਣੀ ਆ।
ਅਗਲਾ ਬਹਿਣੀ ਆ ਨਾ
ਅਗਲਾ ਅਗਲਾ ਬਹਿਣੀ ਵਾਲਾ।
ਹਾਂ, ਆਵੇ ਆਵੇ ਬਹਿਣੀ ਆਉਂਦਾ।
ਹਾਂ ਹਾਂ,
ਚੱਲੂ ਪੂਰਾ, ਚਾਹੇ ਚਾਰ ਦਿਨ ਲੈ ਜੂ, ਦਸ ਦਿਨ ਚੱਲੂ ਪੂਰਾ।
ਵੀ ਚੱਲ ਪੂਰਾ ਪਊਗਾ। ਲਓ ਵੀ ਆਪਣੇ ਵੀਰ ਡਾਕਟਰ ਸਾਹਿਬ ਵੀ ਹੈਗੇ ਆ, ਉਹਦੇ ਵੀ ਚੱਲੂਗਾ ਜ਼ਰੂਰ, ਟ੍ਰੀਟਮੈਂਟ ਦੀ ਲੋੜ ਆ, ਕੋਈ ਪੰਦਰਾਂ ਕੁ ਦਿਨ ਕੋਈ ਟ੍ਰੀਟਮੈਂਟ ਚੱਲ ਪਿਆ
ਨਹੀਂ ਝੂਠ ਨਹੀਂ ਮਾਰ।
ਹੋ ਹੀ ਗਿਆ ਤਕਰੀਬਨ, ਥੋੜਾ ਬਹੁਤਾ ਹੀ ਹੋਣਾ ਵਾ।
ਵੀ ਥੋੜੀ ਬਹੁਤੀ ਕਸਰ ਹੋ ਗਈ, ਦਸ ਪੰਦਰਾਂ ਦਿਨਾਂ 'ਚ ਕੰਮ ਸੈੱਟ ਹੋ ਜਾਊਗਾ।
ਹਾਂ ਹਾਂਜੀ
ਬਾਕੀ ਵਰਦਾ ਹੋਗਾ ਘੱਟੋ ਘੱਟ ਗਲਾਸ ਕੁ ਕਿ ਕਿਲੋ ਅੱਧਾ ਕਿਲੋ ਖੰਡ।
ਪੂਰਾ ਵਧੀਆ ਖੁੱਲਾ ਆ ਪੂਰਾ, ਵਾਧੂ ਵਾਧੂ ਨਹੀਂ, ਵੱਧ ਆ ਅੱਧਾ ਕਿਲੋ।
ਹਾਂਜੀ ਹਾਂਜੀ,
ਵਾਧਿਆ ਵਾਧਿਆ ਜੀ।
ਠੀਕ ਆ, ਵੈਸੇ ਆਪਾਂ ਦੇਣੀ ਹੁਣ ਤਿਲੜਾਂ 'ਚ ਹੀ ਆ।
ਹਾਂ ਤਿੱਲੜਾ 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 ਪੂਰਾ ਪੂਰਾ।
ਬਾਕੀ ਵਰਦਾ ਵੁਰਦਾ ਪੂਰਾ, ਕੋਈ ਨੋ ਡਾਊਟ ਮੇਰਾ ਭਰਾ ਕੋਈ ਚਿੰਤਾ ਨਾ ਕਰੇ ਵੀ ਖਰੇ
ਪੂਰਾ ਆਊਗਾ।
ਨਾੜ ਗਿਲਟੀ ਨਹੀਂ ਹੈਗੀ, ਪੋਲਾ ਥਣ।
ਕੋਈ ਨਾੜ ਗੰਢ ਗਿਲਟੀ ਨਹੀਂ ਹੈਗੀ।
ਹਾਂ, ਪੋਲਾ ਪੋਲਾ।
ਬਿਲਕੁਲ ਬਿਲਕੁਲ, ਧਾਰਾਂ ਵੱਜਦੀਆਂ ਤੁਸੀਂ ਨਾਲੇ ਨਾਲ ਦੇਖੋਗੇ।
ਹਾਂ,
ਠੀਕ ਆ ਜੀ। ਇਹ ਜੱਸ ਇਹਦਾ ਦਿਨ ਇੱਕ ਵਾਰੀ ਫਿਰ ਦੱਸ ਦੇ ਮੈਨੂੰ।
ਇਹਨੂੰ ਤੀਜਾ ਦਿਨ
ਤੀਜਾ ਦਿਨ ਤੇ ਸੂਆ ਦੂਜਾ।
ਦੂਜਾ ਇਹਦਾ ਕੱਚਾ ਦੁੱਧ ਮੰਨ ਲਓ ਕੋਈ ਬੌਲਾ ਮੰਨ ਲੇ, ਇਹ ਐਟਮ ਚੌਦਾਂ ਕਿਲੋ, ਚੌਦਾਂ ਕਿਲੋ।
ਹਾਂ, ਇਸ ਵਕਤ ਚੌਦਾਂ ਕਿਲੋ। ਲਓ ਵੀ ਚੌਦਾਂ ਕਿਲੋ ਇਸ ਵਕਤ ਕੋਈ ਕੱਚਾ ਦੁੱਧ ਮੰਨ ਲਿਆ ਜੀ। ਠੀਕ ਆ ਜੀ, ਕਿਉਂਕਿ ਅਜੇ ਬੋਲੇ
ਹਾਂ,
ਇੱਕ ਸੰਧੂ ਸਾਹਿਬ ਹੋਰ ਚੀਜ਼ ਆਪਾਂ ਵਿਖਾਉਣੀ ਜੋ,
ਬੋਲੇ ਚੋਂ ਬਾਹਰ ਹੀ ਆਈ ਆ। ਆ
ਇੱਕ ਇਹ ਨਾ ਆਖੇ ਕੋਈ, ਇਹ ਨਾ ਕੋਈ ਆਖੇ
ਇਹ ਛਿੱਕੀ ਜੋ ਵੇਖੋ।
ਨਹੀਂ ਨਹੀਂ ਵਿਖਾਓਗੇ।
ਉਧਰ ਵੈੜ ਆ ਨਵੀਂ, ਇਹ ਥੋੜਾ ਕੋਈ ਖੋਲਾ ਪਾਣ।
ਲੈ ਦੰਦੀ ਚੌਗੀ ਹੈ ਆ, ਛੇਕ ਦੇ ਚੱਕੇ ਆ।
ਨਹੀਂ ਨਹੀਂ, ਕੋਈ ਜਿਹੜੀ ਗੱਲ ਨਹੀਂ।
ਹਾਂ, ਚੱਕੇ ਆ ਜੇ। ਹਾਂ ਹਾਂ ਹਾਂ,
ਆ ਠੀਕ ਆ, ਕੰਨੀਆਂ ਜਾ ਹਾਈ ਖੜੀਆਂ ਹਨਾ।
ਆਵੇ ਕੰਨੀਆਂ।
ਠੀਕ ਆ, ਨਹੀਂ ਨਹੀਂ ਸਹੀ ਆ ਗੱਲ ਆ ਵੀ ਜਿਹੜੀ ਸਹੀ ਆ ਉਹ ਸਹੀ ਹੋਊਗੀ।
ਸਹੀ। ਹਾਂਜੀ, ਇਹ ਵੇਖਣ ਨੂੰ ਵੇਖਣ ਨੂੰ ਕੋਈ ਨਾ
ਲਓ ਵੀ ਬਹੁਤ ਪਿਆਰੀ ਵਹਿੜ ਆ, ਬਾਕੀ ਤੁਹਾਡੇ ਸਾਹਮਣੇ ਆ, ਲਵੀ ਆ। ਠੀਕ ਆ ਜੀ। ਹਾਂ
ਜ਼ਿਆਦਾ ਨਹੀਂ ਸੰਧੂ ਸਾਹਿਬ, ਸਤਾਰਾਂ ਅਠਾਰਾਂ ਕਿਲੋ ਤਿਲੜੀ ਭਰ ਦੂ ਤੇ ਚੱਲ ਪੈਣਾ ਪਰ।
ਜੱਸ ਅੱਗੇ ਪਿੱਛੇ ਦਿਸਣ ਨਹੀਂ ਦਿੰਦੀ ਕਿ ਚੱਡੇ ਲੇਵੇ ਦੀ ਬਣਤਰ ਤਾਂ ਵੇਖੀ ਹੈ ਤੇ ਅਠਾਰਾਂ ਵੀਹ ਨਾ ਚਵਾਇਆ ਤਾਂ ਫਿਰ ਚਵਾਇਆ ਕੀ।
ਹਾਂਜੀ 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 ਹਾਂਜੀ, ਫਿਰ ਗਾਂ ਵੀ ਨਾਲੇ ਸੰਧੂ ਸਾਹਿਬ ਅੱਛੀ ਮਗਰ।
ਲਓ ਵੀ ਠੀਕ ਆ ਜੀ। ਹਾਂ, ਸੋ ਵਾਧੇ ਵਾਲਾ ਕੰਮ ਆ, ਮਗਰ ਵੱਛੀ ਆ।
ਹਾਂਜੀ।
ਬਾਕੀ ਵੈੜ ਤੁਹਾਨੂੰ ਆਪਾਂ ਦਿਖਾ ਦਿੱਤੀ ਆ। ਹੁਣ ਇਸ ਵਕਤ ਕੋਈ ਬਾਰਾਂ ਮੰਨ ਲਿਆ, ਤੇਰਾਂ ਮੰਨ ਲਿਓ ਹਨਾ ਇਸ ਵਕਤ ਕੱਚਾ ਦੁੱਧ।
ਮੈਂ ਹਾਂਜੀ, ਇੰਨਾ ਇੰਨਾ ਬਾਰਾਂ ਤੇਰਾਂ ਬਾਰਾਂ।
ਠੀਕ ਆ। ਬਾਕੀ ਥਣ ਵੇਖੋ ਕਰਮ ਵਾਲੀ ਨੂੰ ਗਲਾਸਾਂ ਵਰਗੇ ਆ ਵੇਖੋ।
ਹਾਂ,
ਠੀਕ ਆ। ਤੇ ਉਹਦੀ ਗੱਲ ਹੁਣ ਵੀ ਉਹ ਵੀ ਜਿੰਨਾ ਦੁੱਧ ਵੀ ਤਿੰਨ ਚਾਰ ਕਿਲੋ ਦਾ ਕਰਮ ਵਾਲੀ ਥਣਾਂ 'ਚ ਹੀ ਰੱਖ ਲੈਂਦੀ ਆ।
ਥਾਣਾ ਥਣਾ ਥਣਾ ਸੰਧੂ ਸਾਹਿਬ, ਸੰਧੂ ਸਾਹਿਬ ਇਹ ਨਹੀਂ ਮੰਨ ਲਾ ਕੋਈ ਲੱਤ ਛੜ ਵਾਲਾ ਨਹੀਂ ਕੰਮ ਹੈਗਾ, ਜਿੱਦਾਂ ਮਰਜ਼ੀ ਇਹਨੂੰ ਹੱਥ ਫੇਰੀ, ਉਹ ਡਰਦੀ ਆ।
ਹਾਂ ਹਾਂ
ਐਂ ਬੋਲਾ ਐਂ ਬੋਲਾ
ਹਾਂ ਲਓ ਵੀ ਭਰਾਵੋ, ਠੀਕ ਆ ਜੀ, ਵੈੜ ਤੁਸੀਂ ਦੇਖ ਲਈ ਆ, ਬਾਕੀ ਸਾਰੇ ਪਾਸਿਓਂ ਪੂਰੀ ਆ।
ਹਾਂ,
ਇੱਕੋ ਇੱਕ ਗੱਲ ਤੁਹਾਨੂੰ ਸਟਾਰਟਿੰਗ ਤੋਂ ਦੱਸ ਦਿੱਤੀ ਵੀ ਅਗਲਾ ਥਣ ਜਿਹੜਾ ਉਹ ਤੁਹਾਨੂੰ ਤਿਲ ਕਹਿ ਕੇ ਜਾਸਾਂ ਦਾ ਵੀ ਦੇਣੀ ਆ।
ਪਸਮਾਮ ਵੀ ਪੂਰਾ ਪਸਮਾਮ ਵੀ ਪਾਉਂਦਾ
ਤੇਰਾ ਰਾਤ ਹੀ ਬੜੀਆਂ ਤੈਨੂੰ ਸਭ।
ਆ ਵੇਖ ਲਿਆ ਜੇ, ਲਾ ਦੋ
ਆ।
ਹਾਂ, ਨਹੀਂ ਯਾਰ, ਭੈਣ ਭਰਾ ਦਾ ਵਾ ਮੈਂ
ਬੱਚਾ ਦੋ ਦੋ ਮਾਰਦੇ ਅੱਜ।
ਆ ਵੰਗਾ ਫੜ,
ਕੋਈ ਨੀ, ਚੱਲਦੇ ਮਾੜੇ ਪਾਸ ਕਰਾ ਦੇ ਅੱਜ, ਕੋਈ ਨਹੀਂ।
ਦੂਜਾ ਲਾ ਆਹ ਬੰਗਾ ਵਿਖਾ ਵੀ।
ਆ ਵੰਗਾ ਫੜੀ, ਮੈਂ ਕਿਹਾ ਵੰਗਾ ਪਾ ਲਈ ਇਹਨੂੰ, ਵੰਗਾ ਪਾ ਕੇ ਚੋਈ।
ਆ ਲੈ, ਕੋਈ ਨੀ ਕੋਈ ਨੀ, ਵੰਗਾ ਲਾ ਲਓ, ਕੋਈ ਨੀ ਵੰਗਾ ਜਿਹਨੂੰ ਨਿਆਣਾ ਪਾਈ ਦਾ ਨਿਆਣਾ ਪਾ ਲਓ।
ਹਾਂਜੀ,
ਆ ਵੇਲੋ ਭਾਈ, ਦੁੱਧ ਵੀ ਆਉਂਦਾ।
ਹਾਂਜੀ, ਧਾਰਾਂ ਪੂਰੀਆਂ ਹੁੰਦੀਆਂ। ਚਲੋ ਇਹਨਾਂ ਵੀ ਕੋਈ ਨਾੜ ਗੰਢ ਗਿਲਤੀ ਨਹੀਂ, ਗੱਲ ਬਰਾਬਰ ਦੀ ਆ, ਬਰਾਬਰ ਹੋਮੋਪੈਥੀ ਦੇ ਵਿੱਚ ਹੈਗਾ।
ਨਾ ਨਹੀਂ ਨਾੜ ਬਰਾਬਰ
ਚਲੋ ਟ੍ਰੀਟਮੈਂਟ, ਚਲੋ ਬੂੰਦਾਂ ਵਾਲੀ ਦਵਾਈ ਕੋਈ ਚਾਲੀ ਪੰਤਾਲੀ ਦਿਨ ਦਿੱਤੀ ਜਾਵੇ ਕੋਈ।
ਤਕਰੀਬਨ ਵੈਸੇ ਵੀਹਾਂ ਦਿਨਾਂ ਤੱਕ ਆ।
ਫਿਰ ਚੋਣ ਵਾਲੀ ਸੰਧੂ ਸਾਹਿਬ।
ਹਾਂ ਆ ਠੀਕ ਆ।
ਹਾਂ,
ਚਵਾਈ ਤਾਂ ਵਿਚਾਰਾ ਕਰਮ ਵਾਲੀ ਨੂੰ ਉਹੋ ਜਿਹੀ ਆ ਵੀ ਨੀਂਦ ਹੀ ਆਉਂਦੀ ਆ।
ਪੂਰੀ ਪੂਰੀ।
ਲਓ ਵੀ ਠੀਕ ਆ ਜੀ। ਬਾਕੀ ਮੇਨ ਗੱਲ ਆ ਵੀ ਕੋਈ ਭੂਰ ਛਿੱਟਾ ਨਹੀਂ, ਕੋਈ ਹੋਰ ਕਰਮ ਵਾਲੀ ਦੇ ਵਿੱਚ ਕੋਈ ਗੱਲ ਨਹੀਂ, ਕੋਈ ਨਾੜ ਗੰਢ ਗਿਲਟੀ ਨਹੀਂ ਗੀ।
ਮੈਂ ਨਾ ਐਵੇਂ ਮੈਂ ਨਾ ਨਾੜ ਗਿਲਟੀ ਹੈਗੀ ਨੀ।
ਠੀਕ ਆ ਜੀ, ਸਾਫ ਸੁਥਰਾ ਥਣ, ਬਸ ਠੀਕ ਆ।
ਬੜਾ ਹੀ ਆ ਬਹਾਨਾ।
ਲੈ ਵੀ ਜੱਸ ਬੋਲ, ਇਹਦਾ ਮੁੱਲ ਕੀ ਕਰਤਾ?
ਮੋਲ ਤੇ ਸੰਧੂ ਸਾਹਿਬ ਜੇ ਤਾਂ ਹੁੰਦੀ ਚੌਵਾਂ ਥਾਨਾਂ 'ਚ ਫਿਰ ਤੇ ਇਹਦਾ ਪੈਂਹਠ ਸੱਤਰ ਕਰ ਲੈਂਦੇ, ਹੁਣ ਪਚਵੰਜਾ ਚੋਂ ਮਾਨਤਾਨ ਕਰ ਦਾਂਗੇ।
ਹਾਂ ਹਾਂ ਪਚਵੰਜਾ ਚੋਂ
ਹਾਂਜੀ,
ਪੰਜਾਹ ਹਜ਼ਾਰ ਚੋਂ ਤਿੰਨ ਛੱਡ ਦਾਂਗੇ।
ਇੱਕੋ ਇੱਕ ਹੀ ਗੱਲ ਆ, ਸੰਤਾਲੀ।
ਨਹੀਂ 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 ਨਹੀਂ, ਪੂਰੇ ਪੰਜਾਹ ਦੀ ਦੇ ਦਾਂਗੇ।
ਹਾਂ, ਪੰਤਾਲੀ ਹਜ਼ਾਰ ਚ ਪਹੁੰਚ।
ਉਹ ਜਾ
ਓਹੋ,
ਗੱਲ ਕਰੇ, ਪੰਤਾਲੀ ਹਜ਼ਾਰ ਚ ਪਹੁੰਚ ਹੁਣ।
ਜਾ
ਜੱਸ ਡੀਕਣ ਡਿਆ ਵੀ ਖਰੇ ਥੱਲੇ ਉਣੰਜਾ ਅੜਤਾਲੀ ਨੂੰ ਆਊਗਾ।
ਜਾ।
ਨਹੀਂ ਹੋਏ ਦਾ ਭਾਅ ਤੂੰ ਤੋਂ।
ਆ ਲੈ ਪੰਤਾਲੀ ਚ ਹੋ ਗਈ ਪਹੁੰਚ ਨਾ।
ਹਾਂ।
ਲੈ ਵੀ ਅੱਗੇ ਜੱਸ, ਇਹ ਆਪਣੇ ਕੋਲ ਜਰਸੀ ਆ ਗਈ ਵੀਰ।
ਹਾਂਜੀ, ਇਹ ਵੀ ਸਾਡੀ ਸੀਲ ਹੈ ਸੰਧੂ ਸਾਹਿਬ ਬੜੀ।
ਬੱਚੀ ਇਹ ਵੀ ਚੰਗੀ ਲੰਬਾਈ ਲੰਬੂਈ, ਇਹ ਵੀ ਰੇਲ ਗੱਡੀ ਦਾ ਡੱਬਾ ਹੀ ਆ।
ਹਾਂਜੀ,
ਤੇ ਬੱਚੀ ਕਿੰਨਵਾਂ ਸੂਆ ਆ ਜੱਸ?
ਇਹ ਵੀ ਦੂਜਾ ਸੂਆ ਸੰਧੂ ਸਾਹਿਬ।
ਲਓ ਵੀ ਦੂਜਣ ਇੱਕ ਵੈੜ ਤੁਹਾਨੂੰ ਦਿਖਾ ਰਹੇ ਆ ਆਪਾਂ, ਜਰਸੀ ਨਸਲ ਜਾਤ ਵਿੱਚ ਆ, ਮਗਰ ਬੱਛਾ।
ਠੰਡੇ। ਹਾਂਜੀ, ਬੱਚਾ ਬੱਚਾ
ਲੈ ਵੀ ਮਗਰ ਬੱਛਾ, ਕਿੰਨੇ ਦਿਨਾਂ ਦੀ ਸੂਈ ਆ ਜੱਸ?
ਇਹਨੂੰ ਸੰਧੂ ਸਾਹਿਬ ਹੋ ਹੀ ਗਏ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨਾਂ ਦੀ ਆ ਤੇ ਦੂਜੇ ਸੂਵੇ ਆ।
ਹਾਂਜੀ, ਪੰਦਰਾਂ ਦਿਨ ਵੀ ਹੋਈ ਹੋ ਸਕਦਾ, ਆਪਣੇ ਤੋਂ ਅੱਜ ਹੀ ਆਈ ਆ।
ਲਓ ਵੀ ਫੇਸ ਕੁਆਲਿਟੀ ਕਰੋ ਚੈੱਕ। ਜਿਵੇਂ ਮੇਰੇ ਭਰਾ ਲੱਭਦੇ ਹੁੰਦੇ ਵੀ ਚਲੋ ਜਰਸੀ ਵਿੱਚ ਕੋਈ ਕੁਝ ਕੁ ਪਰਸੈਂਟ ਕ੍ਰਾਸ ਵੀ ਮੰਨ ਲਿਓ ਤੁਸੀਂ, ਜ਼ਿਆਦਾਤਰ ਅੰਗ ਪੱਖ ਜਿਹੜਾ ਜਰਸੀ ਨਸਲ ਦਾ ਹੀ ਆ।
ਇਹ ਹਾਂਜੀ ਹਾਂਜੀ,
ਤੇ ਦੂਜਾ ਸੂਆ ਦੇ ਤੇ ਥੱਲੇ ਜੱਸ ਦੁੱਧ ਕਿੰਨਾ ਬਈ?
ਦੁੱਧ ਇਸ ਟਾਈਮ ਗਿਆਰਾਂ ਹੋ ਜੇ, ਦਸ ਹੋ ਜੇ, ਗਿਆਰਾਂ ਹੋ ਜੇ। ਇਹ ਸੰਧੂ ਸਾਹਿਬ ਆਪਾਂ ਧਾਰਾ ਮਾਰ ਕੇ ਲਿਆਂਦੀ ਆ, ਉਹ ਤੇ ਬਾਰਾਂ ਤੇਰਾਂ ਕਿਲੋ।
ਆ ਠੀਕ ਆ ਬਈ। ਲਓ ਵੀ ਦੁੱਧ ਗਿਆਰਾਂ ਹੋ ਜੇ ਬਾਰਾਂ ਹੋ ਜੇ, ਠੀਕ ਆ ਜੀ। ਬਾਕੀ ਚੋਣ ਚਵਾ ਦੀ ਸਾਫ ਆ।
ਤੇ ਥਣ ਕਰਮ ਵਾਲੀ ਤੇ ਤੁਸੀਂ ਵੇਖ ਹੀ ਸਕਦੇ ਜੇ, ਤਕਰੀਬਨ ਮੁੱਠੀ ਮੁੱਠੀ ਥਣ ਆ ਤੇ ਕੱਦ ਵੱਡਾ। ਇੱਕ ਨਾਰਮਲ ਆਪਾਂ ਪੰਜਾਬ ਵਾਲੀ ਜਰਸੀ ਵੇਖਦੇ ਆ, ਕੱਦ ਹਾਈਟ ਦਾ ਓਡਾ ਹੀ ਆ, ਕੋਈ ਛੋਟੀ ਨਹੀਂ ਜਾਂ ਛੋਟੀ ਮੰਨ ਕੇ ਨਾ ਮੇਰਾ ਭਰਾ ਕੋਈ ਸੌਦਾ ਕਰੇ ਵੀ ਉੱਥੇ ਗਏ ਤੇ ਕੋਈ ਛੋਟੀ ਨਾ ਨਿਕਲੇ।
ਹਾਂਜੀ ਹਾਂਜੀ। ਹਾਂ,
ਕੱਦ ਸੋਹਣਾ, ਬਾਕੀ ਥੱਲੇ ਝੋਲਾ ਝਾਲਾ ਬੜਾ ਵਧੀਆ ਸੋਹਣਾ, ਖਲਾਰ ਖਲੂਰ ਚੰਗਾ ਚੱਡੇ ਦਾ।
ਚੰਗਾ ਚੰਗਾ ਸੰਧੂ ਸਾਹਿਬ। ਹਾਂਜੀ, ਅੱਜ ਵੀਡੀਓ ਦਾ ਕਰਕੇ ਸੰਧੂ ਸਾਹਿਬ ਚਵਾਈ ਵੀ ਆਪਣੇ ਪੰਜ ਵਜੇ ਦੀ ਆ।
ਅੱਜ ਮਾਰਨਿੰਗ ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ,
ਮਰਦੇ ਤਾਂ ਦੋ ਮਾਰਦੀ
ਲੈ ਵੀ ਜੱਸ ਕੋਈ ਨਹੀਂ ਵਿਖਾ ਦਿਓ, ਕੋਈ ਨਹੀਂ
ਏਦਾਂ ਹੀ ਬਾਬੂ।
ਤੇ ਰੱਸੀ ਨਿਆਣਾ ਪਾਉਣਾ ਪਾ ਲੈ, ਨਹੀਂ ਤੇ ਲੋੜ ਹੀ ਨਹੀਂ।
ਨਾ ਨਾ, ਲੋੜ ਹੀ ਕੋਈ ਨਹੀਂ,
ਲੈ ਵੀ ਠੀਕ ਆ ਜੀ, ਇਸੇ ਤਰ੍ਹਾਂ ਹੀ ਕਰਮਾਂ ਵਾਲੀ, ਠੀਕ ਆ ਜੀ, ਚਵਾਈ ਕਰ ਲਓ, ਕਿਸੇ ਭੈਣ ਨੇ ਚੋਣੀ ਹੈ, ਬੱਚਾ ਬਹਿ ਕੇ ਚਵਾਈ ਕਰ ਸਕਦਾ ਇਹੋ ਜਿਹੇ ਪਸ਼ੂ ਦੀ।
ਪੂਰ ਛੱਟਾ ਨਹੀਂ ਹੈਗਾ ਸੰਧੂ,
ਮੁੱਠੀ ਮੁੱਠੀ ਥਣ ਆ, ਵੰਡਾਂ ਵਿਰਲਾਂ ਚੰਗੀਆਂ ਨੇ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਵੇਖੋ, ਸੋ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਇਸ ਵਕਤ ਦੁੱਧ। ਚਵਾਈ ਤਾਂ ਨੀਂਦ ਆਉਣ ਵਾਲੀ ਹੈਗੀ ਆ, ਮੈਨੂੰ ਤਾਂ ਵੈੜ ਵੀ ਅੱਗੇ ਸੌਂ ਗਈ ਆ।
ਪੂਰੇ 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 ਹਲਦੀ ਲੈ।
ਜੱਸ ਨੂੰ ਵੀ ਆ ਗਈ ਨੀਂਦ ਭਰਾਵਾ।
ਹੂੰ
ਲੈ ਵੀ ਜੱਸ, ਕੀ ਭਾਅ ਫੜਤਾ?
ਇਹ ਵੀ ਸੰਧੂ ਸਾਹਿਬ ਅੱਜ ਲਾ ਲਾ ਕੇ ਸੁੱਟ ਦੇਣੀਆਂ, ਅੱਜ ਵਰਤੀਆਂ ਵਾਲੇ ਮੁੱਲ ਕਰਨੇ, ਮੁੱਲ ਨਹੀਂ ਕੋਈ ਅੱਜ ਜ਼ਿਆਦੇ ਕਰਨੇ।
ਹਾਂ
ਇਹ ਇਹ ਸੱਠ ਦੀ ਦੇ ਦਈਏ।
ਦਿਨਾਂ ਵਰਿਆਂ ਬਾਅਦ ਵੀਡੀਓ ਪਾਉਣੀ ਆ। ਬੋਲ ਜੱਸ। ਕੀ ਸੱਠ ਹਜ਼ਾਰ ਦੀ?
ਲੈ
ਇੰਨੇ ਮੁੱਲ ਨਹੀਂ ਆਪਾਂ ਪਾਉਣੇ।
ਹਾਂ,
ਪਚਵੰਜਾ ਹਜ਼ਾਰ ਦੀ।
ਭਾ ਬਿਲਕੁਲ ਮਿੱਠਾ, ਪੰਜਾਹ ਚੋਂ ਹਜ਼ਾਰ ਛੱਡ ਦੇਣਾ ਸੀ।
ਨੰਜਾ ਦੀ ਨੰਜਾ।
ਨਿੰਜਾ ਚ ਜਾ ਉੜਦੀ ਕਾਰ ਵਰਗੂ ਹੁਣ ਨਹੀਂ ਖਲੋਂਦੀ।
ਲੈ ਵੀ ਉਣੰਜਾ ਹਜ਼ਾਰ ਦੇ ਵਿੱਚ,
ਜਾ
ਹਾਂ,
ਉਣੰਜਾ ਹਜ਼ਾਰ ਦੇ ਵਿੱਚ ਵੈੜ ਮਿਲ ਜਾਣੀ ਹੈ। ਬੱਚੀ ਸਾਰੀ ਬਹੁਤ ਪਿਆਰੀ ਆ, ਧੀਰੀ ਆ ਕਰਮਾਂ ਵਾਲੀ, ਠੀਕ ਆ ਜੀ, ਸਾਫ ਸੀਲ ਤੇ ਸਾਊ, ਸਾਰਾ ਕੁਝ ਹੀ ਗੁਣ ਕਰਮਾਂ ਵਾਲੀ ਦੇ ਵਿੱਚ ਆ।
ਜਿਹੜੀ ਗੱਲ ਆਪਾਂ
ਆ ਉਹ ਉਹ ਵੱਧ ਦੱਸ ਦੇ, ਆਪਾਂ ਘੱਟ ਦੱਸ।
ਲੈ ਵੀ ਅੱਗੇ, ਹਾਂ ਠੀਕ ਆ ਵੀ ਚਲੋ ਦੋ ਚਾਰ ਦਿਨ ਚੋਇਆ ਹੋਵੇ ਪਸ਼ੂ, ਫਿਰ ਗੱਲ ਹੋਰ ਕਰੜੀ ਕੀਤੀ ਜਾਂਦੀ ਵੀ ਇੰਨਾ ਹੈਗਾ ਦੁੱਧ ਥੱਲੇ।
ਹਾਂ ਫਿਰ ਹਾਂਜੀ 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 ਹਾਂਜੀ
ਚਲੋ ਕੋਈ ਨਹੀਂ, ਦਸ ਕਿਲੋ ਤਾਂ ਚਲੀ ਜਾਊਗੀ ਉਹ।
ਹਾਂਜੀ ਹਾਂਜੀ
ਲੈ ਵੀ ਅੱਗੇ ਜੱਸ ਆਪਣੇ ਕੋਲ ਇੱਧਰ ਇੱਕ ਸਾਹੀਵਾਲ ਕ੍ਰੋਸ ਆ ਗਈ ਵੀਰ, ਕੱਲ ਦੀ ਸੂਈ ਆ
ਹਾਂਜੀ। ਇਹ ਕੱਲ ਦੀ ਸੂਈ ਜੀ, ਇਹਦੇ ਥੱਲੇ ਚੌਦਾਂ ਬੋਲਾ ਜੇ, ਪੰਦਰਾਂ ਜੇ, ਚੌਦਾਂ ਜੇ, ਪੰਦਰਾਂ ਜੇ।
ਵੀ ਬੋਲੇ ਚੌਦਾਂ ਪੰਦਰਾਂ ਕਿਲੋ ਸਟਾਰਟਿੰਗ ਆ।
ਹਾਂਜੀ ਇਹਨਾਂ ਹਾਂ, ਇਹ ਨਹੀਂ ਮੰਨ ਲਾ ਕੋਈ ਉਦਾਂ ਨਾੜੂ ਨਾਲ ਬਣਾ ਕੇ ਆਦਾ, ਜਿੱਦਾਂ ਮਰਜ਼ੀ ਕੋਈ ਚੈੱਕ ਕਰ।
ਬਿਲਕੁਲ ਬਿਲਕੁਲ ਤਿਆਰ।
ਠੀਕ ਆ,
ਹਾਂਜੀ
ਭਾਵੇਂ ਕੋਈ ਚੁੰਮਚੇ ਨਾਲ ਖਾ ਕੇ ਇੱਥੋਂ ਆਪਣੇ ਘਰੋਂ ਜਾਵੇਗਾ, ਕੋਈ ਉਹਦੀ ਥੋੜੀ ਗੱਲ ਆ।
ਅਈ
ਹਾਂ,
ਹਾਂ
ਸ਼ਾਬਾਸ਼ ਏ। ਲਓ ਵੀ ਅੱਜ ਦੂਜਾ ਤੀਜਾ ਕੁ ਦਿਨ ਹੀ ਆ ਕਰਮ ਵਾਲੀ ਨੂੰ, ਦੂਜਾ ਦਿਨ ਤੇ ਇਸ ਵਕਤ ਕੋਈ ਚੌਦਾਂ ਚੌਦਾਂ ਲੀਟਰ ਜਾਂ ਚੌਦਾਂ ਤੋਂ ਪਲੱਸ ਬੋਲੇ ਬੋਲਾ।
ਹਾਂ, ਦੂਜਾ ਦੂਜਾ ਹਾਂ, ਕੱਲ ਦੀ ਬੋਲਾ ਬੋਲਾ ਬੋਲਾ।
ਤੇ ਥਣ ਵੇਖੋ ਕਰਮ ਵਾਲੀ ਨੂੰ ਕਿਹੜਾ ਲੱਗਾ ਵੀ ਉਹ ਆਂਦੇ ਵੀ ਨੋਕ ਵਾਲਾ ਥਣ ਲੱਗਾ ਤੇ ਮੁੱਠੀ ਮੁੱਠੀ ਥਣ ਆ।
ਹਾਂ ਹਾਂਜੀ,
ਬਾਕੀ ਥੱਲੇ ਵੀ ਕਰਮ ਵਾਲੀ ਬਹੁਤ ਸੋਹਣੀ ਪੋਲੀ ਪਾਲੀ ਆ ਤੇ ਪਲੀ ਪਲੀਤੀ ਵੀ ਪੂਰੀ ਆ, ਠੀਕ ਆ।
ਪੂਰੀ ਪੂਰੀ ਸੰਧੂ ਸਾਹਿਬ ਚੋਣ ਵੱਡੀ। ਹਾਂਜੀ, ਚੋਣ ਬੜੀ।
ਹਾਂ, ਤੇ ਚਵਾਈ ਫਿਰ ਜੱਸ ਇਹਨੂੰ ਵੀ ਖੀਰ ਹੀ ਹੋਈ ਆ।
ਮੈਂ ਨਾ ਇਹ ਵੀ ਵਿਖਾਈ ਆਪਾਂ, ਇਹ ਕਿਹੜਾ ਆਪਾਂ ਬਣਿਆ
ਹਾਂ ਠੀਕ ਆ ਜੀ।
ਜਾ ਭਾਈ, ਜਾ ਯਾਰ ਤੂੰ ਇੱਥੇ।
ਹਾਂ ਕੋਈ ਨੀ, ਬੱਚਾ ਨਾ ਫਿਰ ਬੱਚੇ ਇਹ ਥੋੜਾ ਕਰਮ ਵਾਲੀਆਂ ਨਾ ਤਮਾ ਜ਼ਿਆਦਾ ਕਰਦੀਆਂ, ਸਿਆਣੀਆਂ ਜ਼ਿਆਦੀਆਂ ਨੇ, ਬੱਚੇ ਵਾਲ ਜ਼ਿਆਦਾ ਭੱਜਦੀਆਂ ਨੇ।
ਬੱਚਾ ਜੂਗਾ ਗਾੜੀ। ਹੂੰ, ਤਾਜ਼ੀਆਂ ਸੂਈਆਂ। ਆ ਹਾਂਜੀ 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 ਹਾਂਜੀ।
ਲਓ ਵੀ ਵੈੜ ਇਹ ਵੀ ਚੰਗੀ ਆ, ਖੂਬਸੂਰਤ ਆ, ਥਣ ਥੱਪਾ ਬਹੁਤ ਵਧੀਆ ਕਰਮ ਵਾਲੀ ਨੂੰ ਆ। ਮਾਰਨਿੰਗ ਚਵਾਈ ਲੇਟ ਕਹਿ ਲਓ, ਚਾਹੇ ਪੰਜ ਵਜੇ ਕਹਿ ਲਓ, ਠੀਕ ਆ ਜੀ।
ਲੈ ਬੱਚਾ ਛੱਡ।
ਹੁਣ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸਮਾਂ ਤੇ ਐਨੀਮਲ ਬਿਲਕੁਲ ਆਪਦੀ ਚਵਾਈ ਤੋਂ ਚਵਾਈ ਤੱਕ ਤਾਂ ਪੂਰਾ ਬਣ ਕੇ ਖਿੜ ਜਾਂਦਾ ਥੱਲਿਓਂ ਹਨਾ।
ਹਾਂ, ਮੈਂ ਨਾ ਪੂਰਾ ਹੋਰ ਇੰਨੀ ਹੋਰ ਬਣੂ, ਇੰਨੀ ਹੋਰ ਬਣੂ ਸੰਧੂ ਸਾਹਿਬ।
ਆ ਲਓ ਵੀ ਭਰਾਵੋ, ਠੀਕ ਆ ਜੀ। ਸੋ ਰੈੱਡ ਕਲਰ ਦੇ ਵਿੱਚ ਆ ਜਾਂਦੀ, ਜਿਵੇਂ ਇੱਕ ਆਪਾਂ ਲਾਈਟ ਕਹਿ ਦਿੰਦੇ, ਫਿੱਕਾ ਲਾਲ ਰੰਗ ਆ ਤੇ ਨੋਕਲਾ ਥਣ ਆ, ਠੀਕ ਆ ਜੀ।
ਆਵਾਂ ਗਾਪੜ ਪਾ ਦਈਏ ਮਾੜਾ ਜਿਹਾ, ਆ ਪਾ ਦਈਏ ਮਾੜਾ ਜਿਹਾ।
ਸੋ ਬਾਕੀ ਚਵਾਈ ਤੁਹਾਨੂੰ ਦਿਖਾ ਦਿੰਨੇ ਆ, ਲੈ ਜਾਓਗੇ, ਠੀਕ ਆ ਜੀ, ਬੌਲਾ ਬਣਾ ਕੇ ਛਕੋਗੇ ਮੇਰਾ ਭਰਾ, ਬੌਲੇ ਤੇ ਚੱਲਣ ਡਈ ਆ।
ਲਓ ਵੀ
ਵੇਖੋ ਥਣ ਸੰਧੂ ਬੜਾ ਬੜਾ ਥਾਨੀ ਸੰਧੂ ਸਾਹਿਬ ਆਪ ਹੀ ਬੜੀ ਕਰਤੂਤ ਵਾਲੀ
ਹਾਂ, ਤੁਹਾਨੂੰ ਤਾਂ ਬੜਾ ਵਧੀਆ ਕੱਢਦੀ ਹੈ ਜੱਸ। ਹਾਂ,
ਨਾ ਪੁੱਤ।
ਦੁੱਧ ਵੀ ਕਰਮ ਵਾਲੀਆਂ ਮਈਆਂ ਵਰਗਾ ਚਿੱਟਾ ਹੀ ਹੈ।
ਹਾਂਜੀ, ਚਿੱਟਾ ਚਿੱਟਾ।
ਇਹ ਨਸਲ ਬਰੀਡ ਦਾ ਆਪਾਂ ਹਮੇਸ਼ਾ ਹੀ ਗੱਲ ਕਰਦੇ ਰਹਿੰਦੇ ਆ ਵੀ ਦੁੱਧ ਦਾ ਤਾਂ ਪੂਰਾ ਚਿੱਟਾ ਹੀ ਹੁੰਦਾ ਇਹਨਾਂ ਦਾ, ਸੰਘਣਾ ਦੁੱਧ, ਚੰਗੀ ਫੈਟ।
ਹਾਂਜੀ, ਇਹ ਆਪਾਂ ਸੰਧੂ ਸਾਹਿਬ ਵਿਖਾਇਆ ਪੂਰ ਛੱਟਾ ਨਾ ਹੋਵੇ, ਚੋਣ ਭੋਲੀ ਆ।
ਲਓ ਵੀ ਠੀਕ ਆ ਜੀ। ਕੱਲਾ ਦੋਸਤੋ ਭੂਰ ਛਿੱਟਾ ਚੈੱਕ ਕਰਾਉਣ ਡਏ ਆਪਾਂ ਵੀ ਦੋ ਦੋ ਚਾਰ ਚਾਰ ਧਾਰਾਂ ਤਾਂ ਹੀ ਮਾਰਨ ਡਏ ਵੀ ਭੂਰ ਛਿੱਟਾ ਹੀ ਚੈੱਕ ਕਰਾਉਣਾ।
ਆ ਹਾਂਜੀ
ਲੰਬੀ ਚਵਾਈ ਮੇਰਾ ਭਰਾ ਕਿਸੇ ਦਾ ਮਨ ਜਿਹੜਾ ਭਰਾ ਖਰੀਦੂਗਾ ਇੱਥੇ ਆਣ ਕੇ ਆਪਦੀ ਪੂਰੀ ਚਵਾਈ ਕਰ ਲਿਆ ਜੀ।
ਹਾਂਜੀ
ਬਾਕੀ ਇਧਰੋਂ ਤੁਹਾਨੂੰ ਲਾ ਕੇ ਵਿਖਾ ਦਿੰਨੇ ਆ, ਬਹੁਤ ਸੋਹਣਾ ਥਾਣਾ ਆਹ ਵੇਖੋ, ਬਹੁਤ ਖੂਬਸੂਰਤ।
ਵੇਖੋ
ਲੈ ਵੀ ਜੱਸ ਬੋਲ ਕਿੰਨੇ ਦੀ ਦਈਏ?
ਮੁੱਲ ਤੇ ਸੰਧੂ ਸਾਹਿਬ ਮੈਂ ਪਝੱਤਰ ਕਰ ਲਿਆ, ਸੱਤਰ ਚੋਂ ਮਾਨਤਾਨ ਕਰ ਗਿਆ ਇਹਦਾ।
ਇਹ ਸੰਧੂ ਸਾਹਿਬ ਪੈਂਹਠ ਹਜ਼ਾਰ ਚ ਹੀ ਪਹੁੰਚ ਕਰ ਦਾਂਗੇ।
ਸੱਤਰ ਚੋਂ
ਇਹ ਜਿਹੜਾ ਖੜੂ ਉਹਨੇ ਗਾਂ ਨਹੀਂ, ਉਹਨੇ ਮੈਂ ਖੜਨੀ ਆ, ਦੁੱਧ ਵੀ ਇਹਦਾ ਮਈਆਂ
ਹਾਂ
ਹਾਂ ਹਾਂ
ਹਾਂ ਚਿੱਟਾ,
ਵਰਗਾ ਤੇ ਮਹੀਂ ਖੜਨੀ ਉਹਨੇ।
ਮੱਝ ਲਜਾਣੀ ਆ, ਨਹੀਂ ਮੱਝ ਹੀ ਹੈਗੇ।
ਹਾਂ ਮਾਝੀ ਖੜਨੀ ਆ।
ਹਾਂ, ਤੇ ਬਾਕੀ ਅਸੀਂ ਤੇ ਐ ਆਪਦੀ ਵੱਲੋਂ ਲਾ ਲਾ ਕੇ ਸੁੱਟ ਤੇਗਾ ਗਾੜੀ ਨੂੰ ਭਰਾਵਾਂ ਦੀ ਹਾਂ ਸੀ।
ਹਾਂ ਹਾਂ ਨਹੀਂ ਠੀਕ ਆ। ਲਓ ਵੀ ਇਹ ਇੰਨੇ ਕੁ ਰੇਟ ਦੇ ਵਿੱਚ ਮਿਲ ਜੂਗੀ ਤੁਹਾਨੂੰ। ਪਹੁੰਚ ਹੀ ਆ ਸੌ ਕਿਲੋਮੀਟਰ ਤੱਕ ਹਰੇਕ ਐਨੀਮਲ ਦੀ ਪਹੁੰਚ ਆ।
ਹਾਂਜੀ ਹਾਂਜੀ
ਉਹ ਵਿੱਚ ਹੀ ਆਪਾਂ ਦੱਸੀ ਜਾਂਦੇ ਆ, ਠੀਕ ਹੈ ਜੀ, ਵਾਰੀ ਵਾਰੀ ਤਾਂ ਦੱਸਣ ਡਿਆ ਵੀ ਕਿਸੇ ਭਰਾ ਨੂੰ ਇਹ ਨਾ ਲੱਗੇ ਵੀ ਪਹੁੰਚ ਜਾਂ ਖੇਚਲ ਵੱਖਰੀ ਪਊਗੀ। ਉਹ ਸੌ ਕਿਲੋਮੀਟਰ ਤੱਕ ਤੁਹਾਡੇ ਘਰ ਤੱਕ ਹੀ ਪਹੁੰਚੂ ਪਸ਼ੂ।
ਹਾਂਜੀ
ਇੱਕ ਇੱਧਰ ਵਿਖਾਉਣੇ ਆ ਤੁਹਾਨੂੰ, ਬਿਲਕੁਲ
ਹਾਂਜੀ ਆ ਇਹ ਵੀ ਕੱਲ੍ਹ ਦੀ ਸੂਈ ਜੋ ਆ ਕੱਲ ਦੀ ਸੂਈ ਮਗਰ ਵੱਛੀ।
ਕਾਲੀਆਂ ਰਾਤਾਂ ਵਰਗੀ ਹੈ ਕਰਮਾਂ ਵਾਲੀ ਨਾ। ਹਾਂ
ਇਹ ਵੀ ਪਟਾਕਾ ਹੀ ਆ ਸੰਧੂ ਸਾਹਿਬ, ਕੋਈ ਗੱਲ ਕਹਿਣ ਵਾਲੀ ਨਹੀਂ ਗੀ
ਆਹਾ,
ਆ ਇਹ ਵੀ ਵਿਖਾਉਣੇ ਤੁਹਾਨੂੰ।
ਇਹਦੀ ਯਾਰ।
ਕਦੀ ਗਾਗਰ ਕਹਿੰਦਾ ਹੈ, ਕਦੀ ਪਟਾਕਾ ਕਹਿੰਦਾ ਹੈ, ਹੈਂ ਕਦੀ ਗੜਵੀ ਕਹਿੰਦਾ।
ਆ ਕਦੀ ਗੜਵੀ ਕਦੀ ਗੜ।
ਇਹ ਪ੍ਰਤਾਪ ਸਿੰਘ ਬੜੇ ਵੱਖਰੇ ਵੱਖਰੇ ਨਾਂ ਦੇਣ ਡਿਆ ਅੱਜ। ਲੈ ਵੀ ਜੱਸ, ਇਹਦਾ ਵੇਰਵਾ ਦੱਸ ਚੱਲੀਏ ਨਾਲ ਦੀ ਨਾਲ।
ਇਹ ਥੱਲੇ ਬੋਲਾ ਬਾਰਾਂ ਕਿਲੋ ਆਹ ਵੀ ਸੂਈ ਹੈ ਵੀ।
ਬਾਰਾਂ ਕਿਲੋ ਬੋਲਾ, ਕੱਲ ਦੀ ਸੂਈ ਆ।
ਹਾਂਜੀ
ਲਓ ਵੀ ਕੱਲ ਦੀ ਸੂਈ ਆ ਤੇ ਬਾਰਾਂ ਕਿਲੋ ਬੋਲਾ ਵੀ ਦੋ ਕੁ ਡੰਗ ਦੀਆਂ ਚਵਾਈਆਂ ਹੋ ਗਈਆਂ ਨੇ ਨਾ।
ਹਾਂਜੀ ਦੋ ਕੁ
ਠੀਕ ਆ, ਸੂਵਿਆਂ ਚੋਂ ਦੂਜੇ ਨਹੀਂ ਇਹਦੀ।
ਦੂਜਾ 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 ਪਿਓਰ ਦੂਜਾ।
ਲੈ ਵੀ ਠੀਕ ਆ ਜੀ।
ਵੇਖੋ ਸ਼ਾਈਨਿੰਗ ਵੇਖੋ ਕਿਦਾਂ।
ਸੋ ਸ਼ੈਨਿੰਗ ਚਮਕ ਦਮਕ ਬੜੀ ਆ ਬੈੜ ਨੂੰ, ਠੀਕ ਆ, ਚਮਕ ਦਮਕ ਪੂਰੀ ਆ।
ਹਾਂਜੀ ਪੂਰੀ ਪੂਰੀ ਆਪਾਂ ਜੀ ਵੱਛੀ ਵੱਛੀ ਵੱਛੀ।
ਤੇ ਬੱਚਾ ਦੇ ਮਗਰ ਵੱਛੀ ਆ ਗਈ ਨਾ ਮੈਨੂੰ ਲੱਗਦੀ। ਹਾਂ
ਇਹਦੇ ਸੰਧੂ ਸਾਹਿਬ ਮੱਲਾ ਪਰਵਾਹ ਹੀ ਨਹੀਂ ਇਹਨੂੰ ਕਰਮਾਂ ਵਾਲੀ ਨੂੰ ਕੋਈ।
ਹਾਂ ਠੀਕ ਆ। ਲਓ ਵੀ ਠੀਕ ਆ। ਸੋ ਬੱਚਾ ਲਾ ਦਿੱਤਾ ਇਹਨੂੰ ਵੀ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਨਾੜੂਆ ਨਾਲ ਆ, ਬੱਚੇ ਨੂੰ ਜਨਮ ਦਿੱਤਾ ਇਹਨੇ।
ਵੱਛੀ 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 ਵੱਛੀ
ਵੱਛੀ ਹੈ ਨਾ ਜੱਸ, ਵੱਛੀ ਆ।
ਸੱਚੀ ਆ ਜੀ, ਪਿਓਰ ਸਹੀ।
ਹਾਂ, ਇੱਕ ਵਾਰੀ ਫਿਰ ਕਨਫਰਮ ਕਰ ਦਿੰਦੇ ਆ ਦੋਸਤੋ, ਵੱਛੀ ਆ ਮਗਰ, ਠੀਕ ਆ।
ਸ਼ਾਹੀ ਵਾਲ। ਆ
ਤੇ ਬਾਕੀ ਆ ਤੁਹਾਡੇ ਸਾਹਮਣੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਵਾਈਟ ਹਵਾਨਾ ਲੇਵਾ ਕਰਮ ਵਾਲੀ ਦਾ ਤੇ ਮੁੱਠੀ ਮੁੱਠੀ ਥਾਣਾ, ਠੀਕ ਆ। ਉਤੋਂ ਬੰਤਰ ਬੁੰਤਰ ਬਹੁਤ ਪਿਆਰੀ ਹੈ ਵੈੜ ਦੀ। ਸੋ ਪੈਸੇ ਵੀ ਬੜੇ ਜਾਇਜ਼ ਤੇ ਵੈੜ ਵੀ ਤੁਸੀਂ ਵੇਖੋ ਬਹੁਤ ਖੂਬਸੂਰਤ ਕਮਾਲ ਦੀ ਵੱਛੀ ਆ।
ਹੂੰ
ਸੋਹਣਾ ਪਿੱਠ ਪੁੜਾ, ਚਮਕ ਦਮਕ ਪੂਰੀ ਆ, ਠੀਕ ਆ ਬਈ। ਸੋ ਬਾਰਾਂ ਕਿਲੋ ਬੋਲੇ ਬੋਲਾ।
ਆ ਨਾ ਪੁੱਤ
ਹਾਂ
ਕਰ ਲਾ ਪਿਸ਼ਾਬ।
ਲਓ ਲੈ ਵੀ ਜੱਸ, ਦੱਸੀਏ ਮੁੱਲ ਕੀ ਰਹੂਗੀ ਡਿਮਾਂਡ ਹੈਗੀ?
ਡਿਮਾਂਡ ਤੇ ਦੀ ਭਾਵੇਂ ਸੱਤਰ ਬਹੱਤਰ ਹੀ ਕਰ ਲਈਏ,
ਆਹ
ਦੇ ਦਈਏ ਪੂਰੇ ਸੱਤਰ ਦੀ ਨਾ। ਹਾਂ
ਇਹ ਨਾ ਸੰਧੂ ਸਾਹਿਬ ਇਹਦੀ ਪਚਵੰਜਾ ਹਜ਼ਾਰ ਦੇ ਵਿੱਚੇ ਹੀ ਪਹੁੰਚ ਹੋਊਗੀ।
ਹਾਂ ਦਿੰਦੇ ਆ।
ਲੈ
ਆਹ ਬੜਾ ਸਬੂਤ ਇਹਦਾ ਬਹੁਤ।
ਐ ਸੱਤਰ ਦੀ ਦੇ ਦਈਏ ਹੁੰਦਾ, ਹਾਂ ਦਿੰਦੇ ਆ ਕੋਲ ਯਾਰ।
ਆਹੋ,
ਪੰਜਾਹ ਤਾਂ ਕਿੰਨੇ ਦੇ ਹੋਣਾ?
ਇਹ ਪੰਜਾਹ ਦੇ ਪੰਜ ਦੀ
ਪੈਂਹਠ
ਪਚਵੰਜਾ ਚ।
ਆ ਭਾ ਪੂਰਾ ਹੁੰਦਾ ਸੂਰ ਹੁਣ ਇਹਦਾ ਸੰਧੂ ਸਾਹਿਬ ਭਾ ਕਿੱਥੋਂ ਹੋਵੇ
ਇੰਨਾ ਜਾ ਭਰਾਵਾ, ਸੱਠ ਹਜ਼ਾਰ ਦੀ ਸੰਧੂ ਸਾਹਿਬ।
ਹਾਂ
ਤੇ ਪੂਰੀਆਂ ਬਰੀਡ ਕਰਾਉਣ ਵਾਲੀਆਂ ਆਪਣੇ ਕੋਲ। ਇਹ ਨਹੀਂ ਵੀ ਡੱਬੀਆਂ ਦੇ ਠੱਕ ਠੱਕ ਵੱਜ ਜਾਣਗੀਆਂ, ਉਹ ਗਾਵਾਂ ਨਹੀਂ ਆਪਾਂ ਲੈਣੀਆਂ, ਆਪਾਂ ਲੈਣੀਆਂ ਸਾਹੀਵਾਲ, ਸਾਹੀਵਾਲ ਲੈਣੀਆਂ ਹੁਣ।
ਕਿਵੇਂ ਕਿਵੇਂ ਕਿਵੇਂ?
ਇਹ ਨਹੀਂ ਠੱਕ ਠੱਕ ਵੱਜਣਗੀਆਂ।
ਠੀਕ ਆ ਠੀਕ ਆ, ਵੀ ਐ ਨਹੀਂ ਵੀ ਠੱਕ ਠੱਕ ਵੱਜਣਗੀਆਂ, ਗੱਲ ਸਹੀ ਆ। ਲਓ ਵੀ ਇੱਧਰ ਇੱਕ ਮੱਝ ਵਿਖਾ ਦਿੰਦੇ ਆ, ਬੂਰੀ ਮੱਝ ਆ ਤੇ ਨਾਲ ਦੀ ਨਾਲ ਨੀਲੀ ਦੇ ਵਿੱਚ ਵੀ ਇਹ ਕਰਮਾਂ ਵਾਲੀ ਅੰਗ ਪੱਖ ਟੇਢੇ ਕੱਟ ਦੇ ਵਿੱਚ ਆ, ਖੱਬੇ ਪਾਸੇ ਟੇਢਾ ਕੱਟ ਤੇ ਪ੍ਰਤਾਪ ਕਹਿੰਦਾ ਮਿਲਦਾ ਬੜਾ।
ਸੀਲ ਠੰਡੀ ਬੜੀ।
ਮਿਲਦਾ ਬੜਾ ਸੰਧੂ ਸਾਹਿਬ ਘੱਟ
ਹਾਂ ਲੈ ਵੀ ਬੂਰੀ ਮੱਝ ਆ ਗਈ ਆ। ਤੇ ਜਾਸੇ ਤੇ ਥੱਲੇ ਦੁੱਧ ਵੀਰ ਕਿੰਨਾ?
ਦੁੱਧ ਪੰਜ ਕਿਲੋ
ਲਓ ਵੀ ਪੰਜ ਕਿਲੋ ਦੁੱਧ ਮਿਲਦੀ ਆਪਣੇ ਕੋਲ ਪਹਾੜੇ ਤੇ ਆ।
ਬੱਚੇ ਤੇ
ਬੱਚਾ ਕੱਟਾ।
ਤਾਂ ਮਰ
ਕਟਾਓ ਬੈਠਾ ਗਾੜੀ
ਲੈ ਵੀ ਨਾਲ ਐਫੀਡੇਵਿਟ, ਦੂਜਾ ਲਾਇਸੈਂਸ ਵੀ ਹੈਗਾ ਹੈ।
ਆ ਹੈਗਾ ਹੈਗਾ।
ਆਵੇ ਕਿ ਕੋਈ ਨਾਲ ਹੀ ਨਹੀਂ ਲਿਆ।
ਹਾਂ ਨਹੀਂ ਨਹੀਂ, ਲਾਇਸੈਂਸ ਵੀ ਚੰਗਾ ਕਿ ਹੈਵੀ ਲਾਇਸੈਂਸ ਹੈ।
ਆ ਇਹ ਛੇਤੀ ਕਰਦਾ ਮਰਦਾ
ਨਹੀਂ ਨਹੀਂ, ਕੱਟਾ ਵੀ ਚੰਗਾ ਜੀ, ਇਹਨੇ ਗਰਮੀ ਸਰਦੀ ਸਾਰੀ ਵੇਖੀ ਆ।
ਆ।
ਲੈ ਵੀ ਜੱਸ ਪੰਜ ਕਿਲੋ ਦੁੱਧ ਤੇ ਚਾਰੇ ਥਣ ਵਰਦੇ ਵੁਰਦੇ।
ਹਾਂਜੀ, ਪੂਰੇ ਪੋਲੀ ਪੂ ਛਟਾ ਨਹੀਂ ਹੈਗਾ।
ਲਓ ਵੀ ਕੋਈ ਭੂਰ ਨਹੀਂ, ਕਿਸੇ ਰਕਮ ਦਾ ਕੋਈ ਛੱਟਾ ਨਹੀਂਗਾ, ਕੋਈ ਬਣੀ ਸੌਰੀ ਅੱਗੇ ਵੇਰਵਾ ਹੈਗਾ ਕੋਈ?
ਹਾਂਜੀ, ਇੱਕ ਮਹੀਨੇ ਦੀ
ਇੱਕ ਮਹੀਨੇ ਦੀ। ਲਓ ਵੀ ਇੱਕ ਮਹੀਨੇ ਦੀ ਇਹ ਦੋਸਤੋ ਬਣੀ ਸੌਰੀ ਆ, ਟੇਢੇ ਕੱਟ ਦੇ ਵਿੱਚ ਆ, ਬਿਲਕੁਲ ਪਤਲੀ ਚਮੜੀ ਆ, ਪਤਲਾ ਪਿੰਡਾ।
ਕੋਈ ਨਿਕਲ ਆਵੇ ਤੇ ਨਿਕਲ ਨਿਕਲ ਆਵੇ ਤੇ ਸੰਧੂ ਸਾਹਿਬ ਕਹਿ ਨਹੀਂ ਸਕਦੇ।
ਹਾਂ ਤੇ ਫਿਰ ਤਾਂ ਪੰਜੇ ਘਿਓ ਜੀ ਆ ਹਨਾ।
ਆ
ਅੱਜ ਚੰਗੀ ਹੈ। ਚਲੋ ਬਾਕੀ ਵੇਰਵਾ ਤੁਸੀਂ ਪਾਇਆ ਕਿੰਨੇ ਕੁ ਦਿਨਾਂ ਦਾ, ਇੱਕ ਵਾਰੀ ਫਿਰ ਰਿਪੀਟ ਕਰਦੇ।
ਇੱਕ ਮਹੀਨੇ ਦਾ ਸੰਧੂ ਸਾਹਿਬ ਆ।
ਇੱਕ ਮਹੀਨੇ ਦਾ। ਚਲੋ ਨਿਕਲ ਆਉਂਦੀ ਕਿਸੇ ਭਰਾ ਦੀ, ਚਲੋ ਆਪਾਂ ਹਮੇਸ਼ਾ ਕਹਿੰਦੇ ਕਿਸਮਤ ਆ, ਜੇ ਗੱਬਣ ਚੈੱਕ ਪਾਸ ਨਿਕਲ
ਹਾਂਜੀ
ਬਾਕੀ ਅਸੀਂ ਸੰਧੂ ਸਾਹਿਬ ਗਾਰੰਟੀ ਨਹੀਂ ਦਿੰਦੇ, ਇਹ ਨਹੀਂ ਆਂਦੇ ਵੀ ਸਾਡੀ ਗਾਰੰਟੀ ਇਹਨੇ ਨਿਕਲਣਾ ਹੀ ਹੈ, ਇਹੋ ਜਿਹਾ ਕੰਮ ਅਸੀਂ ਨਹੀਂ ਕਰਨਾ।
ਆਵੇ। ਹਾਂ ਵੀ ਇਹ ਤਾਂ ਵੇਰਵਾ ਵੀ ਬਣੀ ਸੌਰੀ ਆ।
ਇਹ ਗਲੀ ਬਰਾਤ ਆ
ਹਾਂਜੀ ਹਾਂਜੀ ਇਹ ਹਾਂਜੀ
ਪਰਮਾਤਮਾ ਦੇ ਵਾਸਤੇ ਆ।
ਹਾਂ ਤੇ ਇਹ ਜੱਸ ਕੀ ਰੇਟ ਭਾਅ ਦੀ ਰਹੂਗੀ?
ਹਾਂਜੀ ਇਹ ਰੇਟ ਬਾਹਠ ਦੀ ਦੇ ਦਈਏ,
ਬਾਹਠ ਦੀ,
ਇਹਦਾ ਦੋ ਘੱਟ ਸੱਠ ਦੀ ਦੇ ਦਾਂ।
ਦੋ ਘੱਟ ਸੱਠ ਦੀ, ਅਠਵੰਜਾ ਦੀ,
ਹਾਂਜੀ ਹਾਂਜੀ।
ਪੰਜਾਹ ਦੇ ਤਿੰਨ ਚ ਪਹੁੰਚ
ਤਰਵੰਜਾ ਦੀ,
ਆ ਨਹੀਂ ਚੱਲ ਹਜ਼ਾਰ ਛੱਡ ਦਾਂਗੇ।
ਆ, ਕੁਛ ਨਹੀਂ ਹੁੰਦਾ ਜਾਣਦੇ। ਪੰਜਾਹ ਦੇ ਤਿੰਨ ਚ ਪਹੁੰਚ ਸੰਧੂ ਸਾਹਿਬ, ਇਹਦਾ ਭਾਅ ਹੋਣੇ ਨਹੀਂ ਲੱਭਣੇ।
ਹਾਂ ਤਰਵੰਜਾ ਚ,
ਆਹ ਦਸ ਹਜ਼ਾਰ ਦਾ ਮਗਰ ਕੱਟਾ ਹੀ ਆ।
ਹਾਂ
ਬਿਲਕੁਲ ਭਾ ਮਿੱਠੇ।
ਦਸ ਹਜ਼ਾਰ ਦਾ ਮਰ ਕੱਟਾ ਹੀ ਆ ਉਹ।
ਹਾਂ
ਆਹੋ, ਇਹ ਪੂਰੀ ਮੈਂ ਕੁੜੀ ਵਿੱਚ ਕੱਲ ਨੂੰ ਗੱਲਾਂ ਟੇਢੇ ਕੱਟ ਵਾਲੀ, ਇਹਨੂੰ ਰਾਹ ਪਾ ਦੱਸੋ ਕਿੰਨਾ ਕਰ ਦਈਏ ਹੈਂ।
ਸਹੀ ਆ। ਹਾਂ, ਲਓ ਵੀ ਕਰੋ ਗੱਲ, ਠੀਕ ਹੈ। ਤਰਵੰਜਾ ਹਜ਼ਾਰ ਦੀ ਮੱਝ ਤੇ ਨਾਲ ਕੱਟਾ ਮਿਲਦੀ ਕੱਟੇ ਤੇ ਦੋਵੇਂ ਡੰਗ।
ਗਾਵਾਂ ਕੀ ਜੋ ਵੇਖੋ ਸੰਧੂ ਸਾਹਿਬ ਲੈ।
ਹਾਂਜੀ ਹਾਂਜੀ, ਕੱਟੇ ਤੇ ਕੱਟੇ।
ਬਾਕੀ ਤਿਲਾਂ ਵਾਲੀ ਆ, ਕਰਮਾਂ ਵਾਲੀ, ਪਤਲੇ ਪਿੰਡੇ ਦੀ ਆ, ਸਿੰਗਲ ਹੱਡੀ ਆ। ਚਲੋ ਮਾਲ ਸਾਫ ਸੁਥਰਾ, ਮੇਰਾ ਭਰਾ ਕੋਈ ਇਹ ਨਾ ਆਖੇ ਵੀ ਕਿਸੇ ਪਾਸਿਓਂ ਖੁੰਝੀ ਨਹੀਂ ਕਰਮਾਂ ਵਾਲੀ, ਜਿੰਨੀ ਵੀ ਆ ਸਾਫ ਸੁਥਰੀ ਆ।
ਹਾਂ
ਲਓ ਵੀ ਇਹ ਗੱਲਬਾਤ ਆ ਦੋਸਤੋ। ਇੱਕ ਜਸ ਵੀਰੇ ਨੰਬਰ ਆਪਣੇ ਕਰ ਦਿਓ ਸਾਂਝੇ
ਹਾਂਜੀ, ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ।
ਕਰਕੇ ਕਰੋ ਗੱਲਬਾਤ। ਇਹ ਅੱਜ ਛੇ ਸੱਤ ਨਗ ਸੀਗੇ, ਛੇ ਸੱਤਾਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਮਾਲ ਸਾਫ ਸੁਥਰਾ, ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਵਾਜਬ ਜਾਇਜ਼ ਰੇਟ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।